ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਜਿਹੜੀ ਆਪਾਂ ਬਾਈ ਬਣਾਉਣ ਲੱਗੇ ਆ, ਦੌਲਤ ਰਾਮ ਡੇਅਰੀ ਫਾਰਮ ਚੋਂ ਬਣਾਉਣ ਲੱਗੇ ਆ ਤੇ ਬਾਈ ਕੋਲੇ ਪੰਜ ਨਗ ਟੌਪ ਕੁਆਲਿਟੀ ਦੀ ਆ ਸਾਰੇ। ਤਿੰਨ ਤਾਂ ਆ ਗਈਆਂ ਗਾਵਾਂ, ਦੋ ਆ ਗਈਆਂ ਤਾਜ਼ੀਆਂ ਸੂਈਆਂ, ਬੱਚੇ ਆ ਗਏ ਮਗਰ ਵੱਛੀਆਂ ਤੇ ਇੱਕ ਆ ਗਈ ਗੱਭਣ, ਕਬੂਤਰ ਦਾ ਬੱਚਾ ਕਹਿ ਲਈਏ ਬਾਈ ਨਗੀਨਾ, ਇਹ ਵੀ ਥੋੜੇ ਦਿਨਾਂ ਦਾ ਕੱਚਾ, ਤੇ ਦੋ ਆ ਗਿਆ ਬੱਚੇ ਹੀਫਰ ਵੱਛੀਆਂ, ਇੱਕੋ ਜਿਹੇ ਬੱਚੇ ਆ, ਬਹੁਤ ਸੋਹਣੇ ਕੁਆਲਿਟੀ ਵਾਲੇ ਬੱਚੇ ਆ।
ਇਧਰੋਂ।
ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਐ ਮੰਨ ਲਓ ਬਾਈ ਅੱਜ ਤੁਹਾਨੂੰ ਜਰਸੀ, HF ਹਰ ਇੱਕ ਨਸਲ ਮਿਲ ਜਾਣੀ ਆ ਬਾਈਆਂ ਕੋਲੋਂ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਵੀਰੇ, ਵਧੀਆ, ਬਹੁਤ ਵਧੀਆ ਵੀਰੇ।
ਕਿਵੇਂ ਚੱਲਦਾ ਕੰਮ ਕਾਰ? ਠੀਕ ਆ।
ਹਾਂ, ਰੇਟ ਵੀਰੇ ਬਿਲਕੁਲ ਜਾਇਜ਼ ਹੀ ਕਰਾਂਗੇ ਜਮਾ।
ਤੇ ਰੇਟ ਫਿਰ ਜਾਇਜ਼ ਹੀ ਹੋਣਗੇ ਅੱਜ ਵੀ? ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਅਵਤਾਰ ਹੈ, ਸਨ ਆਫ ਦੌਲਤ ਰਾਮ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਨੇੜੇ ਪਿੰਡ ਬਾਈ।
ਨੇੜੇ ਵੀਰੇ ਬਾਜਾਖਾਨਾ ਤੇ ਕੋਟਕਪੁਰਾ ਸੰਨ ਚ ਪਿੰਡ ਆਪਣਾ ਬਗਰਾੜੀ।
ਠੀਕ ਆ।
ਹਾਂ, 8847601402।
ਕੰਟੈਕਟ ਨੰਬਰ ਬੋਲ ਦਿਓ ਆਪਣਾ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਪਹਿਲੇ ਨੰਬਰ ਤੇ ਜਿਹੜਾ ਆਪਾਂ ਤੋਹਫਾ ਦੇਖ ਰਹੇ ਹਾਂ, ਵੱਡੀ ਪੂਰੀ ਵਹਿੜ ਆ ਗਈ ਹੈ ਨਾ।
ਹਾਂਜੀ ਹਾਂਜੀ ਵੀਰੇ, ਦੂਜਾ ਸੂਆ ਸੂਈ ਰੀਜਨਲ ਵੀਰੇ, ਆਪਦੇ ਨਾਲ ਦੇ ਪਿੰਡੋਂ ਲਈ ਆ।
ਕਿਹੜਾ ਸੂਆ ਸੂੰਦੀ ਆ ਬਾਈ? ਦੂਜਾ ਸੂਆ।
ਸੈਕਸਡ ਸੀਮਨ ਲੱਗਿਆ ਸੀ ਵੀਰੇ ਜਰਸੀ ਦਾ 50 062 ਦਾ ਇਹਦੇ।
ਠੀਕ ਆ ਬਾਈ।
ਹਾਂ, ਉਹਦੀ ਵੱਛੀ ਦਿੱਤੀ ਇਹਨੇ ਵੀਰੇ।
ਬੱਚਾ ਵੱਛੀ ਆ ਗਈ, ਬੜੀ ਚੰਗੀ ਵੱਛੀ ਨੂੰ ਜਨਮ ਦਿੱਤਾ ਹੈ ਨਾ, ਕੁਆਲਿਟੀ ਬੋਲਦੀ ਆ ਬੱਚੇ ਦੀ।
ਹਾਂ, ਵੱਛੀ ਬਹੁਤ ਜ਼ਿਆਦਾ ਚੰਗੀ ਟੌਪ ਦੀ ਵੱਛੀ ਦਿੱਤੀ ਇਹਨੇ। ਹਾਂ, ਸੈਕਸਡ ਸੀਮਨ ਲੱਗਿਆ ਸੀਗਾ ਵੈੜ ਦੇ ਵੀਰੇ।
ਠੀਕ ਹੈ ਬਾਈ।
ਹਾਂ, ਬਹੁਤ ਜ਼ਿਆਦਾ ਚੰਗਾ ਵੀਰੇ ਵੱਛੀ ਦਾ ਕੱਦ ਬਹੁਤ ਚੰਗਾ ਵੱਛੀ ਦਾ।
ਤੇ ਕੰਨ ਤਾਂ ਦੇਖ ਯਾਰ, ਮੈਂ ਕਹਿਣਾ ਜਮਾ ਉਂਗਲ ਵਰਗਾ ਹਨਾ। ਸਹੀ ਗੱਲ ਆ। ਕੱਦ ਕਾਠ ਬੱਚੇ ਦਾ ਦੇਖੋ, ਕੁਆਲਿਟੀ ਦੇਖੋ ਯਾਰ, ਇੱਕ ਨੰਬਰ ਬਰੀਡ ਆ ਗਈ।
ਹਾਂ, ਬਾਕੀ ਗਾਂ ਵੀ ਯਾਰ ਜਿੱਡੀ ਕਰੀ ਹੱਦੋਂ ਜ਼ਿਆਦਾ ਚੰਗੀ ਹੈ।
ਤੇ ਬਾਈ ਕਦੋਂ ਸੂਈ ਆ ਇਹਨੂੰ, ਕਿੰਨਾ ਟਾਈਮ ਹੋ ਗਿਆ?
ਇਹਨੂੰ ਬਸ 2 ਘੰਟੇ ਹੋਏ ਵੀਰੇ, ਜੇਰ ਜੂਰ ਕੰਪਲੀਟ ਪਾਤੀ ਇਹਨੇ।
ਠੀਕ ਆ। ਜੇਰ ਉਹ ਪਈ ਆ।
ਹਾਂ, 2-3 ਕਿਲੋ ਬੋਲਾ ਚੋਤਾ ਆਪਾਂ ਇਹਦਾ।
ਠੀਕ ਆ।
ਹਾਂ
ਜੇਰ ਬਾਈ ਆ ਪਈ ਆ ਬੱਠਲ ਚ ਕੰਪਲੀਟ ਆ, ਚੈੱਕ ਕਰ ਸਕਦੇ ਹੋ। ਤੇ ਬੱਚਾ ਮਗਰ ਵੱਛੀ ਆ ਬਾਈ, ਕਿੰਨਾ ਕੁ ਬੋਲਾ ਕੱਢਿਆ ਫਿਰ?
ਹਾਂ, ਬੋਲਾ 2-3 ਕਿਲੋ ਆਪਾਂ ਚੋਤਾ ਵੀਰੇ ਇਹਦਾ।
ਠੀਕ ਹੈ। ਚੋਣ ਚਬਾ ਕਿਵੇਂ ਦਾ ਬਾਈ?
ਹਾਂ, ਇੱਕ ਨੰਬਰ ਆ ਵੀਰੇ, ਥਣ ਹੀ ਨਹੀਂ ਆਇਆ ਚੰਗਾ। ਇੱਧਰ ਵਿਖਾਈ ਮਾੜਾ ਜਿਹਾ ਵੀ।
ਠੀਕ ਆ।
ਹਾਂ, ਵਿਖਾਈ ਇੱਧਰ ਵੈੜ ਨੂੰ।
ਕਿਆ ਬਾਤ ਆ ਯਾਰ, ਗੁਲਾਬੀ ਆ ਗਿਆ ਥਣ ਹਨਾ।
ਹਾਂ ਹਾਂ
ਸਹੀ ਗੱਲ ਆ, ਅਸਲ ਵਿੱਚ ਰੂਹ ਖਿੜਦੀ ਆ ਦੇਖ ਕੇ, ਥਣ ਇੰਨਾ ਚੰਗਾ ਆ ਗਿਆ।
ਹਾਂ ਹਾਂ, ਵੈੜ ਹੀ ਵੀਰੇ ਬਾਹਲੀ ਚੰਗੀ ਆ ਵੀਰੇ, ਨਜਾਇਜ਼ ਵੀਰੇ ਜਿਹੜੀ ਗੱਲ ਆ।
ਕਿਆ ਬਾਤ। ਥਣ ਵੀ ਬੜਾ ਚੰਗਾ।
ਚਮਕ ਚੁਮਕ ਵੈੜ ਦੇ ਵੀਰੇ, ਵਜਨ ਵੱਟਾ ਬਹੁਤ ਜ਼ਿਆਦਾ ਆ ਵੈੜ ਦਾ
ਸਹੀ ਗੱਲ। ਜਿਵੇਂ ਹੁਣ ਸੂਈ ਨੂੰ ਯਾਰ ਥੋੜਾ ਟਾਈਮ ਹੋਇਆ।
ਵੀਰੇ, ਕੋਈ ਪਰਵਾਹ ਨਹੀਂ ਵੈੜ ਨੂੰ ਵੀਰੇ, ਜਿਹੜੀ ਗੱਲ ਆ। ਹਜੇ ਵੀ ਗੱਭ ਐਂ ਫਿਰਦੀ ਜਿਵੇਂ ਗੱਬਣਾ ਵਰਗੀ, ਖਾਣ ਪੀਣ ਦੀ ਬਾਹਲੀ ਚਾਰੂ ਆ ਵੀਰੇ, ਨਜਾਇਜ਼ ਵੈੜ।
ਐ ਪਈਆ ਰੱਜੇ ਪੁੱਜੇ ਸਰੀਰ ਤੇ ਹਨਾ। ਸਹੀ ਗੱਲ ਆ। ਲੈ ਸਰੀਰ ਦੇਖੋ ਯਾਰ ਬਾਈ, ਮੈਂ ਕਹਿਣਾ ਨਾ ਕੁਆਲਿਟੀ ਦੇਖੋ ਯਾਰ ਬੈਠ ਦੀ, ਸਾਈਡ ਤੋਂ ਸਰੀਰ ਨਹੀਂ ਮਿਲਣਾ ਹੈ ਜਿਹਾ।
ਇਧਰੋਂ ਵਿਖਾਈ ਸਾਈਡ ਤੋਂ ਵੀਰੇ, ਕਿੱਡੀ ਚੰਗੀ ਵੈੜ ਆ, ਕਿੱਡਾ ਵਜਨ ਵੱਟਾ ਬੜਾ। ਵੇਖ ਵਜਨ ਵੱਟਾ ਵਿਖਾ ਵੀਰੇ ਕਿੱਡਾ ਵੈੜ ਦਾ। ਨਾ ਨਾ ਵੀਰੇ, ਬਾਹਲੇ ਅੰਗ ਚੰਗੇ ਲੱਗੇ, ਗਰਮੀ ਹੋਵੇ ਸਿਆਲ ਹੋਵੇ ਦੋਨੇ ਚੀਜ਼ਾਂ ਮੇਨਟੇਨ ਕਰੂਗੀ ਵੈੜ ਵੀਰੇ।
ਮੈਂ ਕਹਿਣਾ ਬਾਈ ਕੋਈ ਚੱਕਰ ਹੀ ਨਹੀਂਗਾ ਕਰਮ ਵਾਲੀ ਨੂੰ।
ਹਾਂ, ਜਿਹੜੀ ਗੱਲ ਆ, ਥਣ ਵੀ ਏਡਾ ਚੰਗਾ ਨਜਾਇਜ਼ ਲੱਗਿਆ ਵੈੜ ਨੂੰ ਵੀਰੇ, ਜਿੱਥੇ ਮਰਜ਼ੀ ਬੈਠਾ ਚੋਈ ਜਾਵੇ ਬੰਦਾ ਵੀਰੇ, ਐਡਾ ਚੰਗਾ ਥਣ ਲੱਗਿਆ ਵੀਰੇ।
ਸਹੀ ਗੱਲ ਆ। ਸਹੀ ਗੱਲ ਆ। ਹੱਥੀਂ ਚੋਈ ਜਾਇਓ, ਮਸ਼ੀਨ ਨਾਲ ਚੋਈ ਜਾਇਓ, ਕੋਈ ਚੱਕਰ ਹੀ ਨਹੀਂ।
ਹਾਂ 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 ਵੀਰੇ, ਚਮਕ ਵਿਖਾ ਦੇ ਨਾਲ ਉੱਤੋਂ ਕਿੱਡੀ ਚੌੜੀ ਆ ਵੈੜ ਨਾਲੇ।
ਭਾਵੇਂ ਜੇ ਕਹਿ ਦਈਏ ਜਵਾਕ ਬੈਠਾ ਰਹੇ ਥੱਲੇ।
ਦੇਖ ਵੇਖ, ਐ ਨਾ ਕੋਈ ਬੰਦਾ ਛੋਟੀ ਮੰਨੇ ਵੈੜ ਨੂੰ, ਐ ਪੂਰੀ ਡਬਲ ਵੈੜ ਆ।
ਸਹੀ ਗੱਲ ਆ। ਜੇ ਹੁਣ ਮੈਂ ਗੱਲ ਕਰਾਂ ਕਰਮ ਵਾਲੀ ਚੰਗੀ ਖੁਰਾਕ ਨਾਲ ਪਲੀ ਵੀ ਆ।
ਪੂਰੀ ਪੂਰੀ ਵੀਰੇ, ਬਹੁਤ ਸੇਵਾ ਸੰਭਾਲ ਸੀ ਬੰਦਿਆਂ ਕੋਲ ਜਿੰਨਾਂ ਕੋਲ ਲਈ ਆਪਾਂ। ਹਾਂ।
ਲੈ ਫੀਟਿੰਗ ਦੇਖੋ ਯਾਰ ਪਹਿਲਾਂ ਤਾਂ ਲੇਵੇ ਦੀ ਬਾਈ, ਮੈਂ ਕਹਿੰਦਾ ਨਾ ਫਾੜੀ ਵਾਲਾ ਆਰਡਰ ਬਹੁਤ ਸੋਹਣਾ।
ਇਹੋ ਜਿਹੀਆਂ ਗਾਈਆਂ ਦੁੱਧ ਕੱਢਦੀਆਂ ਵੀਰੇ, ਫਿੱਟ ਛੱਡਦੀਆਂ ਵੀਰੇ।
ਲੈ ਥਣਾ ਦਾ ਗੈਪ ਦੇਖੋ, ਪੂਰੀ ਵਿੱਥੀ ਦੇ ਥਣ ਲੱਗਿਆ ਵਾ, ਐ ਕੁਆਲਿਟੀ ਵਾਲਾ ਥਣ।
ਹਾਂ, ਐ ਵਿਖਾ ਦੇ ਉੱਤੋਂ ਵੀਰੇ, ਐ ਕੋਈ ਧਫੜੀ ਦਾ ਨਿਸ਼ਾਨ ਵੀ ਨਹੀਂ ਹੋਣਾ ਵੈੜ ਦੇ, ਜਿਹੜੀ ਗੱਲ ਆ।
ਸਹੀ ਗੱਲ ਐ ਭਈਆ ਜਮਾ ਸਾਫ ਹੈ ਨਾ।
ਹਾਂ,
ਤੇ ਬਈ ਕਿੰਨਾ ਕੁ ਦੁੱਧ ਪਾਇਆ ਵਾ ਇਹਦਾ, ਕਿੰਨਾ ਕੁ ਦੇ ਦੂਗਾ?
ਦੁੱਧ ਵੀਰੇ ਜਿਹੜੇ ਮਾਲਕਾਂ ਕੋਲੋਂ ਲਈ ਉਹਨਾਂ ਨੇ ਦੱਸਿਆ ਕਿ 23 24 23 24 ਕਿਲੋ ਦੁੱਧ ਦਿੰਦੀ ਰਹੀ ਆ ਵੈੜ।
ਠੀਕ ਹੈ।
ਦੁੱਧ ਅਗਲੇ ਦੀ ਸੇਵਾ ਨਾਲ ਲੈਣਾ ਵੀਰੇ, ਸਾਡੀ ਕਿਲੋ ਦੁੱਧ ਦੀ ਗਾਰੰਟੀ ਨਹੀਂ ਹੈਗੀ। ਉਹ ਅਗਲਾ ਵੀ ਸਮਝ ਨਾਲ ਲਵੇ ਵੀਰੇ, ਅਸੀਂ 30 ਕਿਲੋ ਚੋਲ ਗਏ ਜਾਂ 20 ਕਿਲੋ ਚੋਲੀਏ, ਕੱਲੀ ਆਪਣੀ ਜੇਰ ਦੀ ਆ, ਜੇਰ ਦੀ ਆਪਣੀ ਗਾਰੰਟੀ ਆ, ਜਿਹੜੀ ਗੱਲ ਜੇਰ ਪਈ ਵੀ ਆ,
ਠੀਕ ਹੈ ਬਾਈ। ਠੀਕ ਹੈ, ਮੰਨ ਕੇ ਚੱਲੋ ਜਦੋਂ ਵੀਰ ਆਵੇ ਭਾਵੇਂ ਦੋ ਟਾਈਮ ਆਪਦੀ ਤਿੰਨ ਟਾਈਮ ਤਸੱਲੀ ਕਰੀ ਚੱਲੇ ਆ।
ਤਸੱਲੀ ਕਰਕੇ ਲੈ ਲੈ ਵੀਰੇ ਆਪਣੀ, ਜਦੋਂ ਕਿੱਟ ਭਰ ਵੀ ਸਾਡੀ ਕੋਈ ਗਾਰੰਟੀ ਨਹੀਂ ਹੈਗੀ।
ਠੀਕ ਹੈ, ਖੋਲਿਓ ਬਾਈ, ਤੁਰ ਗਏ ਆਪਾਂ ਫਿਰ ਦਿਖਾਈਏ ਇਹਦੀ ਚਮਕ ਦਮਕ ਵਾਲੀ ਆ, ਕਰਮ ਵਾਲੀ ਐ ਨਹੀਂ ਹੈਗਾ ਲਿੱਸੀ ਲਾਮੀ ਜੀ ਆ।
ਹਾਂ,
ਬਾਕੀ ਜੇ ਹੁਣ ਮੈਂ ਗੱਲ ਕਰਾਂ ਇਹਦੀ ਸੈਨਿੰਗ ਦੀ ਬਾਈ, ਫੇਸ ਦੇਖੋ ਯਾਰ।
ਇਹੀ ਵੀਰੇ ਆਪਾਂ ਜੇ ਹੁਣ ਕਹਿ ਦਿੰਦੇ ਨਾ ਫਾਰਮ ਵਾਲੀ ਵੈੜ ਆ, ਉਹ ਗਵਾਹੀ ਭਰਦੀ ਆ।
ਬਈ ਸਿੰਘ ਇਹ ਮਤਲਬ ਫੋਟਾ ਹਨਾ।
ਇਹ ਵੀਰੇ ਮੀਣੀ ਆ ਵੀਰੇ, ਮੀਣੀ ਵੈੜ ਆ।
ਠੀਕ ਆ,
ਹਾਂ, ਇੱਧਰਲਾ ਸਿੰਘ ਮੀਣਾ, ਇਹ ਕਰਮ ਵਾਲੀ ਹੁੰਦੀ ਆ ਵੀਰੇ ਵੈੜ, ਜਿਹੜੀ ਗੱਲ ਚੰਗੀ ਹੁੰਦੀ ਆ, ਜਿਹੜੀ ਗੱਲ ਆ ਵੈੜ।
ਕਰਮ ਵਾਲੀ ਆ। ਠੀਕ ਹੈ ਬਾਈ।
ਹਾਂ
ਤੇ ਬਾਕੀ ਕਰਮ ਵਾਲੀ ਆ ਯਾਰ, ਸਰੀਰ ਦੇਖ ਨਾ ਕਿੰਨਾ ਸੋਹਣਾ ਆ ਗਿਆ।
ਹਾਂ, ਚੁਣ ਚੁਣ ਕੇ ਅੰਗ ਲੱਗਿਆ ਵੈੜ ਨੂੰ।
ਸਹੀ ਗੱਲ ਆ, ਚੁਣ ਚੁਣ ਕੇ ਕੱਲਾ ਕੱਲਾ ਅੰਗ ਨਾ ਗਵਾਹੀ ਦਿੰਦਾ ਸਰੀਰ ਤੇ ਹਨਾ।
ਹਾਂ, ਤੁਰਦੀ ਵੇ ਕਿੱਡੀ ਚੰਗੀ ਵੈੜ, ਪੈਰਾਂ ਪੂਰਾਂ ਦੀ ਏਡੀ ਚੰਗੀ ਵੈੜ ਆ ਜ਼ਿਆਦਾ।
ਅਸਲ ਵਿੱਚ ਕਹਿ ਲਈਏ ਐ ਮੱਲਾਂ ਨਾਲ ਤੁਰਾ ਤੁਰਦੀ ਆ।
ਮੱਲਾਂ ਵਾਲਾ, ਮੱਲਾਂ ਵਾਲਾ।
ਸਹੀ ਗੱਲ ਆ।
ਜਰਸੀ ਵੀ ਵੀਰੇ ਬੱਚਾ ਟੌਪ ਦਾ ਦਿੰਦੀ, ਉਹਦਾ ਆਪਣੇ ਸਾਹਮਣੇ ਰਿਜ਼ਲਟ ਆ ਗਿਆ। ਐਰ ਸ਼ਹਿਰ ਦਾ, HF ਦਾ ਜਿਹੜਾ ਵੀ ਬੱਚਾ ਦਊਗੀ ਉਹੀ ਵਧੀਆ ਬੱਚਾ ਦਊਗੀ।
ਸਹੀ ਗੱਲ ਆ ਬਾਈ, ਜਿਹੜਾ ਵੀ ਟੀਕਾ ਭਰਾਓਗੇ ਯਾਰ, ਐਰ ਸੈਰ ਦਾ ਭਰਾਓਗੇ ਤਾਂ ਐਰ ਸੈਰ ਵੀ ਚੰਗਾ ਪਾਊ, HF ਦਾ ਭਰਾਓਗੇ ਤਾਂ HF ਵੀ ਚੰਗਾ ਪਾਊ।
ਜਰਸੀ ਦਾ ਰਿਜ਼ਲਟ ਆਪਣੇ ਮੂਹਰੇ ਆ। ਹਾਂ, ਜਿਹੜਾ ਕਹੂੰਗਾ ਉਹੀ ਟੀਕਾ ਵਧੀਆ ਚੰਗਾ ਬੱਚਾ ਦਊਗੀ ਵੀਰੇ, ਉਹੀ ਬੱਚਾ ਵਧੀਆ ਦਊਗੀ ਵੈੜ।
ਸਹੀ ਗੱਲ ਆ। ਲੈ ਚੈੱਕ ਕਰੋ ਬਾਈ, ਚਾਰ ਸਪੇਰੇ ਤੋਂ ਨਾ ਮੈਂ ਕਹਣਾ ਵੀ ਗੋਲ ਮਟੋਲ ਬਈ ਅੱਜ ਕਰਮਾਂ ਵਾਲੀ, ਤੇ ਲੱਸੀ ਦੀ ਲਾਮੀ ਨਹੀਂ ਆਇਆ, ਮੰਨ ਲਓ ਨਹੀਂ ਪਸ਼ੂ 7-8 ਦਿਨ ਤਾਂ ਪੁੜੇ ਚੱਕਣ ਨੂੰ ਲਾ ਆਉਂਦਾ ਕਿ ਨਹੀਂ ਬਾਈ?
ਹਾਂ, ਨਹੀਂ ਨਹੀਂ, ਇਹਨੂੰ ਕੋਈ ਪਰਵਾਹ ਹੀ ਨਹੀਂ ਵੀਰੇ ਵੈੜ ਦੀ, ਜਿਹੜੀ ਗੱਲ ਇਹਨੂੰ ਤਾਂ।
ਸਹੀ ਗੱਲ ਆ। ਤੇ ਬਾਈ ਫਿਰ ਅੱਜ ਉਸ ਹਿਸਾਬ ਨਾਲ ਮੁੱਲ ਕੀ ਰਹਿਣ ਵਾਲਾ ਇਹਦਾ?
ਮੁੱਲ ਵੀਰੇ ਜਿਹੜੀ ਗੱਲ ਆ ਕਿ ਬੰਦਾ ਪੰਜ ਪਿੰਡ ਘੁੰਮ ਕੇ ਆ ਜੇ, ਇਹ ਚੀਜ਼ ਦੀ ਆਪਣੀ ਗਰੰਟੀ ਹੋਊਗੀ, ਚੈਲੰਜ ਵੀ ਹੋਊਗਾ, ਜੇ ਭੱਜ ਕਿਸੇ ਨੇ ਦੇਣੀ ਨਹੀਂ ਵੈੜ ਨੂੰ। ਮੁੱਲ ਕਰ ਲਗੇ ਇੱਕ ਵੀਹ ਇੱਕ ਤੀਹ ਤਾਂ ਵੀ ਵੈੜ ਨੇ ਵੈਗ ਜਾਣਾ, ਪਰ ਨਹੀਂ ਆਪਾਂ ਉਹ ਮੁੱਲ ਮੰਗਣਾ।
ਠੀਕ ਹੈ,
ਵੈੜ ਨੇ ਲੱਖ ਦੀ ਵੀ ਵਗ ਜਾਣਾ, ਪਰ ਆਪਾਂ ਮੁੱਲ ਇਹਦਾ 90,000 ਰੁਪਈਆ ਬਣਦਾ ਤਣਦਾ ਮਾਣ ਤਾਣ ਕਰਾਂਗੇ ਵੀਰੇ।
ਸਹੀ ਗੱਲ ਆ। 90,000 ਰੁਪਿਆ ਮੁੱਲ ਆ।
85,000 ਦੀ ਵੀਰੇ ਯੈਸ ਤੇ ਨੋ ਹੋਣੀ ਆ, ਕੋਈ ਭਕਾਈ ਬਾਜੀ ਨਾ ਬੰਦਾ ਕਰੇ, ਜਿਹੜੀ ਗੱਲ ਆ।
ਚੱਕੋ ਬਾਈ, ਲੈਣ ਦੇਣ ਮੁੱਲ ਬਾਈ ਕਹਿੰਦਾ ਅੱਜ ਆਪਾਂ 85,000 ਰੁਪਏ ਦੀ ਦੇ ਦੇਣੀ ਆ, ਕੋਈ 90 ਨਹੀਂ, ਕੋਈ 95 ਨਹੀਂ, ਕਿ ਨਹੀਂ ਬਾਈ?
ਹਾਂ, ਜੇ ਕੋਈ ਆਖੂਗਾ ਬੰਦਾ ਵੀਰੇ 85 ਮੰਗਿਆ, ਫੇਰ ਆਪਾਂ ਬਈ ਫੋਨ ਨਾਲ ਦੀ ਨਾਲ ਕਰ ਦੇਣਾ, ਸਿੱਧੀ ਜੀ ਗੱਲ ਆ। ਕਿ ਜਿਹੜੀ ਗੱਲ ਆ ਕਿ ਮੁੱਲ ਆਪਣਾ ਬਿਲਕੁਲ ਜਾਇਜ਼ ਆ।
ਸਹੀ ਗੱਲ ਆ।
ਹਾਂ, ਮੁੱਲ ਕਰਾਉਣਾ ਹੁਣ ਵੀ ਆਪਾਂ ਇੱਕ ਵੀਹ ਇੱਕ ਤੀਹ ਕਰਦੇ ਆ ਵੀਰੇ ਇਹਦਾ।
ਠੀਕ ਹੈ ਬਾਈ।
ਜਿਹੜਾ ਬੰਦਾ ਕਹੂਗਾ ਮੁੱਲ ਤੁਸੀਂ ਇੰਨਾ ਮੰਗਿਆ ਬਈ, ਮੁੱਲ ਇੱਕ ਵੀਹ ਇਹਦਾ ਬਸ, ਸਾਰਾ ਕੁਝ ਛੋਟਾ ਛੱਪਾ ਕਰਕੇ ਬਸ 85,000 ਰੁਪਏ ਆਪਾਂ ਲੈਣਾ ਲੈਣਾ।
ਠੀਕ ਹੈ। ਸਹੀ ਗੱਲ ਆ ਬਾਈ।
ਇਹ ਮੁੱਲ 'ਚ ਕਿਸੇ ਨੇ ਵੈੜ ਨਹੀਂ ਦੇਣੀ, ਜਿਹੜੀ ਚੀਜ਼ ਦੀ ਆਪਣੀ ਗਰੰਟੀ ਆ।
ਤੇ ਅੱਗੇ ਬਾਈ ਇਧਰੋਂ 2 ਨੰਬਰ ਤੇ ਇਹ ਕਿਹੜਾ ਸੂਆ ਆ ਗਈ?
ਹਾਂਜੀ, ਇਹ ਵੀ ਵੀਰੇ ਤੀਜਾ ਸੂਆ
ਹੂੰ।
ਇਹਨੂੰ ਸੂਈ ਨੂੰ ਵੀਰੇ ਅੱਜ ਪੰਜਵਾਂ ਛੇਵਾਂ ਦਿਨ ਆ ਇਹਨੂੰ ਸੂਈ ਨੂੰ।
ਪੰਜਵਾਂ ਤੋਂ ਛੇਵਾਂ ਦਿਨ।
ਹਾਂ।
ਤੇ ਬੱਚਾ ਕੀ ਆ ਗਿਆ ਬਾਈ?
ਬੱਚਾ ਇਹਦੇ ਮਗਰ ਵੀ ਵੱਛੀ ਆ ਵੀਰੇ, ਬਹੁਤ ਚੰਗੀ।
ਮੈਂ ਕਹਿਣਾ ਦੋਵੇਂ ਹੀ ਬੱਚੇ ਇੱਕੋ ਜਿਹੇ ਆ ਗਏ ਨਾ।
ਹਾਂ, ਵੱਛੀਆਂ ਬਹੁਤ ਜ਼ਿਆਦਾ ਚੰਗੀਆਂ ਵੀਰੇ ਦੋਨਾਂ ਮਗਰੀ।
ਵੱਛੀਆਂ ਦੀ ਕੁਆਲਿਟੀ ਬਾਈ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ। ਬਾਕੀ ਵੈੜ ਦਾ ਲੇਵਾ ਦੇਖੋ, ਥਣ ਬਹੁਤ ਚੰਗਾ ਆ ਗਿਆ, ਪੂਰੀ ਵਿੱਥੀ ਥਣ ਹੈਗਾ। ਨਾੜਾਂ ਨੂੜਾਂ ਦੀ ਗੱਲ ਕਰੀਏ ਲੇਵੇ ਤੇ ਨਾ ਫੁੱਲ ਚੰਗੀ ਆ।
ਬੋਲਾ ਵੀ ਹੁਣ 10 11 ਕਿਲੋ ਦੁੱਧ ਦੇ ਥੱਲੇ ਤਿਆਰ ਹੈਗਾ।
ਜਰਸੀ ਆ ਗਈ ਹੈ ਨਾ?
ਹਾਂ, ਰੀਅਲ ਜਰਸੀ ਵੀਰੇ, ਬੱਚਾ ਵੀ ਬਹੁਤ ਚੰਗਾ ਜਰਸੀ ਦਾ।
ਫੇਸ ਵਗੈਰਾ ਵੀ ਆਪਾਂ ਚੈੱਕ ਕਰਾਉਣੇ ਲੈ। ਕੁਆਲਿਟੀ ਦੇਖੋ, ਬੋਦੀ ਬਾਦੀ ਫੁੱਲ ਕਮਾਲ ਦੇ, ਸਨੱਖ ਬਣਾ ਬੋਲਦਾ ਹਨਾ ਅਸਲ।
ਆ ਜਾ, ਬਹੁਤ ਬਹੁਤ ਵੀਰੇ ਢਾਂਚਾ ਹੀ ਬਹੁਤ ਚੰਗਾ ਵੈੜ ਦਾ, ਬਰੀਕੀ ਅੰਗ ਆ ਵੀਰੇ ਵੈੜ ਨੂੰ ਜਿੰਨਾ ਵੀ ਲੱਗਿਆ ਨਾ।
ਬਰੀਕੀ ਅੰਗ ਆ ਗਈ, ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਜੀ ਆ।
ਨਾ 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 ਨਾ, ਦੁੱਧ ਵਾਲਾ ਜਾਨਵਰ ਆ ਵੀਰੇ।
ਸਹੀ ਗੱਲ ਆ ਬਾਈ। ਬਰੀਕੀ ਅੰਗ ਚ।
ਦੁੱਧ ਵੀ ਇਹਨੇ ਵੀਰੇ 15 15 ਕਿਲੋ 16 ਕਿਲੋ ਦੁੱਧ ਦੇਣਾ ਵੀਰੇ ਸੇਵਾ ਨਾਲ।
ਠੀਕ ਆ।
ਹਾਂ,
ਬਾਕੀ ਯਾਰ ਲੇਵਾ ਜਿਹੜਾ ਬਾਈ ਉਹ ਬੜਾ ਸੋਹਣਾ ਲੱਗਾ, ਪੰਡ ਬੰਨੀ ਫਿਰਦੀ ਆ ਲੈ ਕਰਮ ਵਾਲੀ, ਕਿਆ ਬਾਤ ਆ। ਕਿੰਨਾ ਬਾਈ ਹੁਣ ਦੁੱਧ ਦੇ
ਇਹਦੇ ਥੱਲੇ 10 ਤੋਂ 11 ਕਿਲੋ ਦੁੱਧ ਤਿਆਰ ਆ ਵੀਰੇ ਹੁਣ ਇਸ ਟਾਈਮ।
ਕਿੰਨਾ ਕੁ ਦੇ ਜੂ?
ਦੁੱਧ 15 ਕਿਲੋ ਮੰਨ ਕੇ ਲੈ ਲੈ ਵੀਰੇ ਜਿਹੜਾ ਮਰਜ਼ੀ ਬੰਦਾ।
ਠੀਕ ਆ।
ਠੰਡੀ ਸੀਲ ਬਹੁਤ ਆ, ਬੁੜੀਆਂ ਚੋਈ ਜਾਣ, ਬੰਦੇ ਚੋਈ ਜਾਣ, ਜਿੱਥੇ ਬੈਠਾ ਮਰਜ਼ੀ ਚੋਈ ਜਾਣ,
ਬਾਈ ਅਵਤਾਰ ਮੈਨੂੰ ਲੱਗਦਾ ਯਾਰ ਜਿਹੜੀਆਂ ਨਾੜਾਂ ਨਾ ਉਂਗਲਾਂ ਵਰਗੀਆਂ ਖੜੀਆਂ ਹਨਾ।
ਜਿੱਥੇ ਮਰਜ਼ੀ ਬੈਠਾ ਬੰਦਾ ਚੋਈ ਜਾਵੇ।
ਸਹੀ ਗੱਲ ਆ। ਬਾਕੀ ਨਾੜਾਂ ਨੂੜਾਂ ਦੇਖੋ ਯਾਰ, ਹਵਾਨੇ ਤੇ ਬਾਹਲੀਆਂ ਚੰਗੀਆਂ ਆ ਗਈਆਂ, ਪਤਾ ਲੱਗਦਾ ਅਸਲ ਵਿੱਚ ਬਰੀਡ ਦਾ ਹਨਾ।
ਹਾਂ ਹਾਂ, ਵੇਖ ਇੱਧਰ।
ਨਾਲੇ ਤੁਹਾਨੂੰ ਆਇਆ ਬਾਈ ਕਰਮ ਵਾਲੀ ਨੇ ਤਿੰਨ ਨਗ ਲੈ ਕੇ ਜਾਂਦੇ ਹੋ ਅੱਜ, ਦੁੱਧ ਹੋ ਗਿਆ, ਵੈੜ ਹੋ ਗਈ ਤੇ ਤੀਜਾ ਬੱਚਾ ਜਿਹੜਾ ਵੱਛੀ ਆ।
ਹਾਂ, ਵੱਛੀ ਬਹੁਤ ਜ਼ਿਆਦਾ ਚੰਗੀ ਆ ਵੀਰੇ ਇਹਦੇ ਮਗਰ, ਜਿਹੜੀ ਗੱਲ ਆ।
ਸਹੀ ਗੱਲ ਆ ਬਾਈ।
ਵੱਛੀ ਵਿਖਾ ਦੀ ਦੁਬਾਰਾ।
ਤੇ ਮੁੱਲ ਬਾਈ ਦੇ ਜਾਇਜ਼ ਹੁੰਦਾ, ਮੁੱਲ ਕੀ ਹੈ ਇਹਦਾ ਬਾਈ?
ਮੁੱਲ ਦਾ ਸਿਰਫ ਹੀ ਵੀਰੇ 50,000 ਰੁਪਏ, 1000 ਰੁਪਏ ਛੋੜ ਹੋ ਜੂਗੀ।
ਟੋਟਲੀ ਚੱਕੋ ਬਾਈ।
ਹਾਂ, ਸਿਰਫ ਹੀ। ਵੱਛੀ ਵਿਖਾ ਦੇ ਵੀਰੇ, ਵੱਛੀ ਅੱਜ ਵੀ ਵੀਰੇ 10 12,000 ਦੀ, 15,000 ਦੀ ਵੱਛੀ ਅੱਜ, ਜਿਹੜੀ ਗੱਲ ਆ।
ਸਹੀ ਗੱਲ ਆ, ਕੁਆਲਿਟੀ ਵਾਲਾ ਬੱਚਾ ਆ ਗਿਆ।
ਐਡੀ ਚੰਗੀ ਵੱਛੀ ਇਹਦੇ ਮਗਰ।
ਸਹੀ ਗੱਲ ਆ, ਕਿਆ ਬਾਤ ਆ।
ਬਾਕੀ ਥਣ ਵਿਖਾ ਕਿੱਡਾ ਚੰਗਾ ਲੈ ਵੀ,
ਥਣ ਬਹੁਤ ਚੰਗਾ ਆ ਗਿਆ, ਪੂਰੀ ਵਿੱਥੀ ਦੇ ਥਣ ਆਇਆ ਲੱਗਿਆ ਵਾ।
ਜਿੱਥੇ ਮਰਜ਼ੀ ਬੈਠਾ ਚੋਈ ਆ ਬੰਦਾ, ਇੰਨੀ ਠੰਡੀ ਆ।
ਸਹੀ ਗੱਲ ਆ। ਤੇ ਅੱਗੇ ਬਾਈ ਤੁਹਾਨੂੰ ਦਿਖਾਉਣਾ ਨਾ 3 ਨੰਬਰ ਤੇ ਕਬੂਤਰ ਦਾ ਬੱਚਾ ਹੀ ਦਿਖਾ ਦਈਏ ਹਨਾ।
ਹਾਂ ਹਾਂ ਹਾਂ,
ਕਿਹੜਾ ਸੂਆ ਸੂੰਦੀ ਆ ਬਾਈ ਇਹ?
ਪਹਿਲਾ ਸੂਆ ਵੱਛੀ ਸੂੰਦੀ ਆ ਵੀਰੇ। ਵੱਛੀ ਦੇ 15 ਦਿਨ ਪਏ ਆ ਵੀਰੇ ਵੱਛੀ ਦੇ ਹਜੇ।
15 ਦਿਨ।
ਹਾਂ, ਜਿਹੜੇ ਬੰਦੇ ਨੇ ਸਾਂਭ ਲਈ ਵੀਰੇ 85,000 ਦੀ ਵੈੜ ਨੇ ਵਿਕਣਾ।
ਠੀਕ ਹੈ,
ਹਾਂ, ਜਿਹੜੀ ਗੱਲ ਆ, ਅੱਜ ਆਪਾਂ ਦੇ ਦਾਂਗੇ, ਚੱਲ ਕੱਚੀ ਆ ਭਾਣਾ ਵੈੜ ਦੇ ਦਾਂਗੇ ਵੀਰੇ।
ਠੀਕ ਹੈ ਬਾਈ।
ਹਾਂ,
ਅੱਜ ਬਾਈ ਕਹਿੰਦਾ ਕੱਚੀ ਆ ਤੇ ਭਾਅ ਨਹੀਂ ਦੇ ਦਾਂਗੇ ਬਾਈ।
ਵੱਛੀ ਵਿਖਾ ਦੇ ਕਿੱਡੀ ਚੰਗੀ ਆ ਵੀਰੇ ਵੱਛੀ।
ਬਾਈ ਮੈਂ ਯਾਰ ਇੱਕ ਗੱਲ ਕਰਨੀ ਕਹਿਣਾਗਾ ਵੀ ਹਨਾ,
ਬਾਕੀ ਠੰਡੀ ਸੀਲ ਵੱਛੀ ਬਹੁਤ ਆ, ਜਿੱਥੇ ਮਰਜ਼ੀ ਬੈਠਾ ਬੰਦਾ, ਜਿਵੇਂ ਮਰਜ਼ੀ ਬੈਠਾ ਰਵੇ।
ਬਾਕੀ ਯਾਰ ਥਣ ਬਹੁਤ ਸੋਹਣਾ ਹਨਾ।
ਹਾਂ, ਵੱਛੀ ਬਾਹਲੀ ਨਿਆ ਚੰਗੀ ਆ, ਵੱਛੀ ਦੇ 15 ਦਿਨ ਪਏ ਆ ਵੱਛੀ ਦੇ ਹਜੇ। ਜਦੋਂ ਵੱਛੀ ਤਿਆਰ ਹੋਈ ਨਾ ਦਿਨਾਂ ਦੇ, ਫੇਰ ਦੱਸੂਗੀ ਵੱਛੀ ਵੀਰੇ।
15 ਦਿਨ। ਬਾਕੀ ਯਾਰ ਮੈਂ ਕਹਿਣਾ ਪੀਲਕ ਤਾਂ ਹੈ ਹੀ ਨਹੀਂ ਹਨਾ, ਚਾਹ ਪਈ ਆ ਚਿੱਟੀ ਚਿੱਟੀ ਜਮਾ ਕਰਮ ਵਾਲੀ ਰੂੰ ਵਰਗੀ, ਜਿਵੇਂ ਚਿੱਟਾ ਕਬੂਤਰ ਕਹਿ ਦਈਏ ਜਾਂ ਖਰਗੋਸ਼ ਕਹਿ ਦਈਏ ਨਾ, ਉਸ ਤਰ੍ਹਾਂ ਦਾ ਰੰਗ ਆ ਗਿਆ।
ਨਾ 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 ਵੀਰੇ, ਵੇਖ ਵੀਰੇ, ਹਜੇ ਵੱਛੀ ਦੇ ਦਿਨ ਪਏ ਆ ਵੱਛੀ ਦੇ। ਤੂੰ ਬਣਦੀ ਵੇਖੀ ਵੱਛੀ ਕਿੰਨੀ ਬਣਨੀ ਆ ਵੱਛੀ ਨੇ। ਹਾਂ ਹਾਂ
ਥਣਾਂ ਦਾ ਗੈਪ ਦੇਖੋ ਤੇ ਲੇਵਾ ਦੇਖੋ ਫਿਰ ਕਿਵੇਂ ਬਣਾਊਗੇ ਇਹ।
ਹਾਂ, ਵੱਛੀ ਵਜਨ ਵੁਜਨ ਵੇਖ ਵੱਛੀ ਦਾ ਕਿੱਡਾ ਚੰਗਾ।
ਵਜਨ ਵੀ ਲਿੱਸੀ ਲਾਮੀ ਨਹੀਂ ਹੈਗੀ ਕਿਸੇ ਪਾਸੇ ਤੋਂ।
ਨਾ ਨਾ ਨਾ, ਵੱਛੀ ਸ਼ੌਂਕ ਨਾਲ ਸਾਂਭੀ ਬੰਦਿਆਂ ਦੀ ਬਾਈ।
ਕੁਆਲਿਟੀ ਵੱਛੀ ਦੀ ਬੋਲਦੀ ਆ ਕਿ ਨਹੀਂ।
ਹਾਂ ਹਾਂ,
ਤੇ ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ ਜਿਹਾ?
ਦੁੱਧ ਵੀਰੇ ਪਹਿਲਣਾ ਵੀਰੇ 20 ਕਿਲੋ ਵੀ ਦੇ ਸਕਦੀ ਆ, 15 ਕਿਲੋ ਵੀ ਦੇ ਸਕਦੀ ਆ, ਅਗਲਾ ਦੀ ਸਮਝ ਨਾਲ ਲਵੇ।
ਠੀਕ ਹੈ ਬਾਈ।
ਹਾਂ, ਬਾਕੀ ਵੀਰੇ ਚੀਜ਼ ਆ ਕੋਈ, ਜਿਹੜੀ ਗੱਲ ਹੈਗੀ ਆ ਇੱਕ।
ਬਾਕੀ ਜੀ ਇਹ ਸਹੀ ਗੱਲ ਆ, ਚੀਜ਼ ਆ ਹਨਾ।
ਹਾਂ
ਜੇ ਖੂਬਸੂਰਤੀ ਦੀ ਗੱਲ ਕਰੀਏ ਬਾਹਲੀ ਆ।
ਹਾਂ,
ਕੁਆਲਿਟੀ ਕਬੂਲਟੀ ਦੇਖੋ ਬਾਈ, ਅਜੇ ਤਾਂ 15 ਦਿਨਾਂ ਦੀ ਕੱਚੀ ਆ।
ਹਜੇ ਪਈ ਆ ਵੀਰੇ, 15 ਦਿਨ ਪਏ ਆ ਵੱਛੀ ਦੇ ਸਿਰਫ ਹਜੇ।
ਲੈ ਚੈੱਕ ਕਰੋ ਬਾਈ, ਸਾਇਜ਼ ਥਣਾਂ ਦਾ ਬੜਾ ਚੰਗਾ ਆ ਗਿਆ। ਬਾਕੀ ਥੋੜਾ ਜਿਹਾ ਨਾ ਡਰਦੀ ਜ਼ਰੂਰ ਆ, ਹੋਰ ਕੋਈ ਕਰਮਾਂ ਨਾ ਹੋਰੀ।
ਹੈ ਬਤੇ ਇਹ ਬੰਦੇ ਦੇ ਘਰ ਦੀ ਸੀ, ਘਰੋਂ ਨਿਕਲੀ ਨੁਕਲੀ ਨਹੀਂ ਕਦੇ ਵੱਛੀ, ਹਾਂ ਹਾਂ,
ਤਾਂ ਕਰਦੀ ਆ ਥੋੜਾ ਜਿਹਾ ਹਨਾ। ਬਾਕੀ ਸਰੀਰ ਨਾ ਯਾਰ ਘੋੜੀ ਵਰਗਾ ਪਿਆ ਹਨਾ।
ਪੂਰਾ ਪੂਰਾ ਵੱਛੀ ਦਾ ਬਹੁਤ ਚੰਗਾ ਵੀਰੇ, ਘੋੜੀ ਵਰਗੀ ਵੱਛੀ ਆ।
ਪੱਧਰ ਪੁੱਧਰ ਦੇਖੋ ਬਾਈ, ਮੈਂ ਕਹਿਣਾ ਵੀ ਕਿਆ ਬਾਤ ਹੀ ਆ। ਬਾਕੀ ਥਣਾਂ ਦੇ ਵਿੱਚ ਫੋਟ ਨਹੀਂ, ਕੋਈ ਸਾਂਗ ਨਹੀਂ।
ਨਾ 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 ਵੀਰੇ, ਸਾਫ ਸੁਥਰੀ ਆ ਵੱਛੀ ਜਿਵੇਂ ਜਿੰਨੀ ਵੀ ਆ ਸਾਰੀ ਸਾਫ ਸੁਥਰੀ ਆ ਵੱਛੀ।
ਸਾਫ ਸੁਥਰੀ ਆ। ਸਹੀ ਗੱਲ ਆ, ਕੁਆਲਿਟੀ ਵਾਲੀ ਵੱਛੀ ਆ ਗਈ ਹਨਾ।
ਹਾਂ ਹਾਂ, ਜਿਹੜੇ ਬੰਦੇ ਨੇ ਸਾਂਭ ਲਈ 15-20 ਹਜ਼ਾਰ ਰੁਪਇਆ ਕਮਾਈ ਦੇ ਕੇ ਜਾਊਗੀ।
ਕਿਆ ਬਾਤ ਆ ਬਾਈ। ਤੇ ਮੁੱਲ ਤਾਂ ਬਸ ਅੱਗੇ ਵੀ ਬਾਈ ਦਾ ਮੁੱਲ ਤਾਂ ਬਸ ਐ ਲਾ ਲਓ ਬਾਈ ਖਿੱਚਵਾਂ ਜੀ ਹੁੰਦਾ। ਤੇ ਮੁੱਲ ਬਾਈ ਅਵਤਾਰ ਅੱਜ ਵੀ ਦੱਸ ਦੇ ਕੀ ਰਹੂ ਇਹ ਨਗੀਨੇ ਦਾ
ਮੁੱਲ ਬਸ ਬਿਲਕੁਲ ਜਾਇਜ਼ ਜਿਹੜਾ ਲੈਣਾ ਵੀਰੇ, 62,000 ਰੁਪਇਆ ਲੈਣਾ ਲੈਣਾ ਬਸ ਸਿਰਫ, ਕੋਈ ਭਕਾਈ ਬਾਜੀ ਨਹੀਂ ਵੀਰੇ ਹੋਣੀ।
ਟੋਟਲੀ। ਚੱਕੋ ਬਾਈ, ਅੱਜ ਬਾਈ ਕਹਿੰਦਾ 62,000 ਰੁਪਏ ਦੇ ਦੇਣੀ ਆ, ਕਿਉਂਕਿ ਅੱਜ ਹੈਗੀ ਆ ਕੱਚੀ ਤੇ ਜਿੱਦੇ ਧਰ ਗਈ ਬੱਚਾ ਉਦੋਂ ਅਵਤਾਰ ਬਾਈ ਮੁੱਲ।
ਉਹਦੇ 85,000 ਦੀ ਵਿਕਣੀ ਆ, 100 ਰੁਪਇਆ ਨਹੀਂ ਘਟਦੀ ਵੀਰੇ ਵੱਛੀ।
ਠੀਕ ਹੈ ਬਾਈ, ਅੱਜ ਕੱਚੀਆਂ ਵਾਲੇ ਹਿਸਾਬ ਨਾਲ ਮੁੱਲ ਆ ਬਾਈ, ਜਦੋਂ ਬਾਈ ਕਹਿੰਦਾ ਹੋਊਗੀ ਤਿਆਰ ਉਦੋਂ ਰਹੂਗਾ ਮੁੱਲ ਉਹ ਜਿਹਾ।
ਹਾਂ ਆਇਆ ਪੁੱਤੇ,
ਬਾਕੀ ਜਿਹੜੀ ਥਣਾਂ ਦੀ ਵਿੱਥੀ ਆ ਨਾ ਬਹੁਤ ਚੰਗੀ ਆ ਗਈ।
ਐ ਨੀ ਕਿ ਵੀਰੇ ਵੱਛੀ ਠੰਡੀ ਮਿੱਠੀ ਬਹੁਤ ਜ਼ਿਆਦਾ ਆ, ਜਿੱਥੇ ਮਰਜ਼ੀ ਬੈਠਾ ਚੋਈ ਜਾ ਬੰਦਾ।
ਸਹੀ ਗੱਲ, ਕਿਆ ਬਾਤ ਆ, ਕੋਈ ਦਿੱਕਤ ਹੀ ਨਹੀਂ ਹੈ ਨਾ।
ਵਿਖਾ ਵੀਰੇ ਕੀ ਚੀਜ਼ ਆ ਵੱਛੀ,
ਸਹੀ ਗੱਲ ਆ। ਬਾਕੀ ਜਿਹੜਾ ਥਣਾਂ ਦਾ ਗੈਪ ਬਹੁਤ ਸੋਹਣਾ ਥਣ ਆ ਬਾਈ, ਪੂਰੀ ਵਿੱਥੀ ਤੇ ਲੇਵਾ ਨਾ ਜਿੰਨਾ ਮੂਹਰ ਨੂੰ ਹੋਊਗਾ ਉਨਾ ਹੀ ਮਗਰ ਨੂੰ।
ਪੂਰਾ ਫਿਕਸ ਆਰਡਰ ਬਣਾਊਗੀ ਵੱਛੀ ਜਿੰਨਾ ਹੀ ਬਣਾਊ।
ਫੇਸ ਫੂਸ ਵੀ ਜੇ ਗੱਲ ਕਰੀਏ ਬਹੁਤ ਪਿਆਰਾ ਆ ਗਿਆ। ਤੇ ਮੁੱਲ ਵੀ ਬਾਈ ਨੇ ਉਸ ਹਿਸਾਬ ਨਾਲ ਕੀਤਾ, ਅੱਜ 62,000 ਦੀ ਹੈ ਨਾ, 62,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦੇਣੀ ਹੈਗੀ।
ਸਿਰਫ 62,000 ਦੀ ਦੇਣੀ ਆ ਵੀਰੇ। ਹਾਂ
ਤੇ ਇੱਕ ਨਾ ਤੁਹਾਨੂੰ ਦੋ ਬੱਚੇ ਦਿਖਾਉਣੇ ਆ ਬਾਈ। ਬਾਈ ਵੈਸੇ ਲੈ ਕੇ ਤਾਂ ਇੱਕ ਅੱਧੇ ਹੀ ਆਉਂਦੇ ਹੁੰਦੇ ਹੈਗੇ।
ਵੀਰੇ, ਆਪਾਂ ਵੀਰੇ ਘੱਟ ਵੱਧ ਹੀ ਲਿਆਉਣੇ ਆ ਵੱਛੀਆਂ ਵੱਛੀਆਂ, ਜੇ ਆਪਣੇ ਕੋਈ ਮਨ ਨੂੰ ਚੰਗੀ ਲੱਗਦੀ ਆਪਾਂ ਲਈਦੀ ਆ।
ਤੇ ਆ ਫਿਰ ਬੱਚੇ ਨਗੀਨੇ ਲਿਆਂਦੇ ਦੋ ਹਨਾ।
ਹਾਂ ਵੱਛੀਆਂ ਬਹੁਤ ਜ਼ਿਆਦਾ ਚੰਗੀਆਂ ਵੱਛੀਆਂ ਵੀਰੇ।
ਠੀਕ ਆ, 4 ਨੰਬਰ ਬੱਚੇ ਤੇ ਦੱਸਿਓ ਬਾਈ ਕਿੰਨੀ ਕੁ ਉਮਰ ਦਾ ਆ ਗਿਆ
ਇਹਦੀ ਵੀਰੇ ਹੈਗੀ ਆ ਵੀਰੇ 8 ਤੋਂ 9 ਮਹੀਨੇ ਦੀ ਵੱਛੀ ਉਮਰ ਦੀ ਇਹਦੀ ਸਿਰਫ।
ਤੇ ਸੀਮਨ ਡਿਟੇਲ ਬਾਈ ਕੋਈ।
ਸੀਮਨ ਵੀਰੇ ਡਿਟੇਲ ਆਪਾਂ ਆਪਦੇ ਕੋਲ ਕੋਈ ਨਹੀਂ ਦੱਸ ਕੇ ਦੇਣੀ, ਪਰ ਵੱਛੀ ਗਵਾਹੀ ਭਰਦੀ ਹੈ ਕਿ ਮੈਂ ਚੰਗੇ ਟੀਕੇ ਦੀ ਵੱਛੀ ਆ। ਕੁਆਲਿਟੀ ਵਿਖਾ ਵੱਛੀ ਦੀ ਕਿੱਡੀ ਚੰਗੀ ਆ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਤੇ ਮਦਰਾਂ ਦਾ ਰਿਕਾਰਡ ਬਾਈ ਕੁਛ।
ਮਦਰ ਦਾ ਰਿਕਾਰਡ ਵੀਰੇ ਦੱਸਿਆ ਉਹਨਾਂ ਨੇ 27-28 ਕਿਲੋ ਦੁੱਧ ਕਹਿੰਦੇ ਅਸੀਂ ਚੋਂਦੇ ਰਹੇ ਆ ਵੀਰੇ। ਬਾਕੀ ਵੀਰੇ ਆਪਦੇ ਕੋਲੋਂ ਆਪਾਂ ਮੂੰਹ ਹਿਲਾਉਣਾ ਭਾਵੇਂ 40 ਕਿਲੋ ਕਹਿ ਦਈਏ, ਪਰ ਨਹੀਂ, ਜਿਹੜਾ ਆਪਾਂ ਨੂੰ ਦੱਸਿਆ ਮਾਲਕਾਂ ਨੇ ਆਪਾਂ ਓਨਾ ਕੁ ਦੱਸ ਕੇ ਦੇਵਾਂਗੇ।
ਬਾਕੀ ਠੀਕ ਹੈ,
ਥਣਾਂ ਥੁਣਾਂ ਦੀਆਂ ਵੀਰੇ ਦੋਨੇ ਵੱਛੀਆਂ ਬਹੁਤ ਸਾਫ ਸੁਥਰੀਆਂ, ਚਾਰ ਚਾਰ ਹੀ ਥਾਣਾ ਸਿਰਫ।
ਥਣ ਤਾਂ ਮੈਂ ਕਹਿਣਾ ਬਾਈ ਬੜਾ ਸੋਹਣਾ ਥਣ ਆ ਗਿਆ।
ਹਾਂ ਬਾਕੀ ਮੂੰਹ ਦਾ ਬਾਹਲੀ ਕੁਆਲਿਟੀ ਵਾਲੀ ਵੱਛੀ ਆ ਵੀਰੇ, ਐ ਕਿਸੇ ਤਰੀਕੇ ਦਾ ਕੋਈ
ਤੇ ਬਾਕੀ ਯਾਰ ਨਾ ਮੂੰਹ ਦੇਖ ਯਾਰ ਹਨਾ, ਮੈਂ ਕਹਿਣਾ ਦੇਖੀ ਜੇ ਗੱਲ ਕਰੀਏ ਜਮਾ ਛੋਟਾ ਜਿਹਾ।
ਕੌਲੀ 'ਚ ਪਾਣੀ ਪਿਆਉਣ ਵਾਲੀਆਂ ਵੱਛੀਆਂ ਜਮਾਂ, ਜਿਹੜੀ ਗੱਲ ਆ।
ਸਹੀ ਗੱਲ ਆ, ਕੰਨ ਬੋਦੀ ਫੇਸ, ਸਹੀ ਗੱਲ ਆ।
ਢਾਂਚਾ ਵਿਖਾ ਦੀ ਉੱਤੋਂ ਕਿੱਡਾ ਚੰਗਾ ਵਾ ਤੇ ਵੱਛੀਆਂ ਕਿੱਡੀਆਂ ਸਟਰੇਟ ਆ। ਹਾਂ
ਐ ਲਾ ਲਓ ਵੀ ਬੱਚਿਆਂ ਦੀ ਨਾ ਕੁਆਲਿਟੀ ਦੋਵਾਂ ਦੀ ਇੱਕ ਦੂਜੇ ਤੋਂ ਵੱਧ ਚੜ ਕੇ ਆ।
ਕੁਆਲਿਟੀ ਬਹੁਤਾ ਵੱਛੀਆਂ ਸਾਂਭ ਲਈਆਂ ਵੀਰੇ, ਵੱਛੀਆਂ ਵੀਰੇ 90-90 ਹਜ਼ਾਰ ਦੀਆਂ ਵੱਛੀਆਂ ਵਿਕਣ ਵਾਲੀਆਂ, ਜਿਹੜੀ ਗੱਲ ਆ ਇਹ ਵੱਛੀਆਂ ਜੇ ਬੰਦੇ ਨੇ ਸਾਂਭ ਲਈਆਂ ਚੰਗੇ ਥਾਂ ਜਾਵੜੀਆਂ।
ਸਹੀ ਗੱਲ ਆ ਬਾਈ, ਕੁਆਲਿਟੀ ਬਹੁਤ ਚੰਗੀ ਆ, ਕਿਆ ਬਾਤ ਆ ਬਾਈ।
ਹਾਂ ਇਹਦੀ ਵੀ ਵੱਛੀ ਦੀ ਵੀਰੇ 7 ਤੋਂ 8-8 ਮਹੀਨੇ ਦੀ ਉਮਰ ਆ।
ਤੇ ਇਹਦਾ ਮੁੱਲ ਬਾਈ ਕੀ ਰਹਿਣਾ ਗਾ ਅਵਤਾਰ?
ਇਹ ਬਸ ਜੋੜੇ ਦਾ ਦੇਵਾਂਗੇ ਵੀਰੇ ਆਪਾਂ, ਜੇ ਕੱਲੀ ਵੱਛੀ ਲੈਣੀ ਹੈ ਕਿੰਨੇ 35,000 ਦੀ ਵੱਛੀ ਕੱਲੀ ਵਿਕੂਗੀ ਇਹ, ਠੀਕ ਹੈ। ਜੇ ਜੋੜਾ ਕਿਸੇ ਨੇ ਲੈਣਾ ਆਪਾਂ 45,000 ਦਾ ਜੋੜਾ ਦੇ ਦਾਂਗੇ ਵੱਛੀਆਂ ਦਾ।
ਠੀਕ ਆ, ਜੇ ਬਾਈ ਕਹਿੰਦਾ ਮੰਨ ਕੇ ਚਲੋ ਕੱਲੀ ਲੈਣੀ ਆ ਤਾਂ ਭਾਵੇਂ 35 ਕਰਾ ਲਓ ਹਨਾ।
ਹਾਂ ਹਾਂ ਹਾਂ
ਸਹੀ ਗੱਲ ਆ ਬਾਈ। ਤੇ ਜੇ ਕੱਲੀ ਕੱਲੀ ਉਹ ਕਰਨੀ ਆ ਤੇ ਮੁੱਲ ਬਾਈ ਕਹਿੰਦਾ ਕੱਲੀ ਦਾ ਭਾਵੇਂ 35 ਕਰ ਲੱਗ ਨਹੀਂ।
ਹਾਂ ਹਾਂ ਵਿਕੂਗੀ ਵੀਰੇ 30,000 ਦੀ ਵੱਛੀ ਵਿਕੂਗੀ ਵੀਰੇ ਕੱਲੀ।
ਸਹੀ ਗੱਲ ਆ ਬਾਈ। ਤੇ ਅੱਗੇ ਬਾਈ 2 ਨੰਬਰ ਬੱਚਾ
ਇਹਦੀ ਵੀਰੇ 7 ਤੋਂ 8-8 ਮਹੀਨੇ ਦੀ ਉਮਰ ਹੈ ਇਹਦੀ ਵੱਛੀ ਦੀ ਸਿਰਫ।
7 ਤੋਂ 8 ਮਹੀਨਿਆਂ ਦੀ।
ਹਾਂ ਇੱਕੋ ਘਰੋਂ ਆਏ ਵਾ ਜੋੜਾ ਹੀ ਜਮਾ ਸਿਰਫ ਇਹ।
ਠੀਕ ਹੈ ਬਾਈ, ਜੋੜਾ ਹੀ ਇੱਕੋ ਘਰੋਂ ਬਾਈ ਕਹਿੰਦਾ ਆਇਆ ਵਾ ਜੋੜਾ।
ਹਾਂ ਹਾਂ ਚਾਰ ਥਣ ਆ ਵੀਰੇ, ਇਹ ਚੀਜ਼ ਦੀ ਆਪਣੀ ਗਾਰੰਟੀ ਆ।
ਤੇ ਥਣ ਇਹਦੇ ਵੀ 4 ਆ। ਹੂੰ।
ਥਣ ਦੱਸਦਾ ਅਸਲ ਹਨਾ?
ਹਾਂ।
ਕੁਆਲਿਟੀ ਵਾਲਾ ਥਣ।
ਝੋਲੀ ਵਾਲੀਆਂ ਵੱਛੀਆਂ ਵੀਰੇ।
ਸਹੀ ਗੱਲ ਆ।
ਹਾਂ।
ਤੇ ਮੁੱਲ ਬਾਈ ਅਵਤਾਰ ਦਾ?
ਬਸ ਇਹ ਜੋੜਾ ਹੀ ਦੇਵਾਂਗੇ ਵੀਰੇ।
45 ਦੀ?
ਹਾਂ, ਕੱਲੀ ਲੈਣੀ 20,000 ਦੀ ਦੇ ਦਾਂਗੇ।
ਕੱਲੀ ਬਾਈ ਕਹਿੰਦਾ 20 ਦੀ ਦੇ ਦਾਂਗੇ, ਜੋੜਾ ਲੈ ਜਾਓਗੇ ਤਾਂ 45,000 ਰੁਪਏ ਜੈਸ ਕੁਆਲਟੀਆਂ ਬੋਦੀਆਂ ਸੈਨ ਵਾਲੀਆਂ ਬੱਚੇ ਆ ਬਾਈ ਪੂਰੇ।
45,000 ਦਾ ਜੋੜਾ ਦੇਵਾਂਗੇ।
ਤੇ ਅਵਤਾਰ ਤੋਰੋਗੇ ਬਾਈ?
ਹਾਂ, ਤੋਰ ਦਿੰਨੇ ਆ ਵੀਰੇ ਵੱਛੀਆਂ।
ਤੋਰ ਦੋ। ਬਾਕੀ ਇਹ ਨਹੀਂ ਹੈਗਾ ਬਾਈ ਲਿੱਸੀਆਂ ਲਾਵੀਆਂ ਕਿ ਨਹੀਂ?
ਨਾ ਨਾ ਵੀਰੇ, ਵੱਛੀਆਂ ਜਿਹੜੇ ਬੰਦੇ ਨੇ ਸਾਂਭ ਲੀਆਂ ਵੀਰੇ, ਵੱਛੀਆਂ ਵਧੀਆ।
ਸਹੀ ਗੱਲ ਆ।
ਬਰੀਡ ਤਿਆਰ ਕਰ ਦੇਣੀਆਂ ਵੱਛੀਆਂ ਘਰੇ।
ਬਹੁਤ ਸੋਹਣੇ ਬੱਚੇ ਆ ਗਏ ਕੁਆਲਿਟੀ ਵਾਲੇ, ਨਾਲੇ ਇਕੱਠੇ ਹੀ ਤੁਹਾਨੂੰ ਦੇ ਦੇਣੇ ਆ, ਇਕੱਠੇ ਹੀ ਮੂਹਰੇ ਤਿਆਰ ਹੋ ਜਾਣਗੇ।
ਇਕੱਠੇ ਇਕੱਠੇ ਇਕੱਠੇ।
ਅਵਤਾਰ, ਮੈਨੂੰ ਲੱਗਦਾ ਬਾਈ ਕੱਦ ਕਾਠ ਵੀ ਇੱਕੋ ਜਿਹਾ ਨਾ।
ਇੱਕੋ ਜਿਹੇ, ਇੱਕੋ ਜਿਹੇ ਵੀਰੇ, ਸਾਰਾ ਕੁਝ ਇੱਕੋ ਜਿਹਾ ਅੰਗ ਆ ਵੱਛੀਆਂ ਦਾ ਵੀਰੇ।
ਸਹੀ ਗੱਲ ਆ, ਇੱਕੋ ਜਿਹਾ ਅੰਗ ਆ ਗਏ, ਕਿਆ ਬਾਤ ਆ। ਖੂਬਸੂਰਤੀ ਦੋਨਾਂ ਦੀ ਇੱਕੋ ਜਿਹੀ ਆ ਗਈ, ਕੁਆਲਿਟੀ, ਸਾਈਨਿੰਗ, ਚਮਕਾਂ, ਬੋਦੀਆਂ ਬਾਦੀਆਂ ਮੈਂ ਕਹਿਣਾ ਵੀ ਕਮਾਲ ਦੀਆਂ ਆ ਗਈਆਂ। ਤੋਰੇ ਤਾਰੇ ਵੀ ਚੈੱਕ ਕਰ ਸਕਦੇ ਆ, ਇੱਕ ਨੰਬਰ। ਮੋੜ ਲਿਓ ਬਾਈ। ਮੁੱਲ ਵੀ ਬਾਈ ਨੇ ਬਾਈ ਦੇਣ ਲੈਣੀ ਕਰਿਆਗਾ, ਬਾਈ ਕਹਿੰਦਾ 45 ਦੀ ਆਪਾਂ ਟੋਟਲ
ਆਹੀ ਵੀਰੇ ਕਿਸੇ ਬੰਦੇ ਕੋਲੇ ਹੁੰਦੀ ਵੀਰੇ ਵੱਛੀ ਕੱਲੀ, ਪਤਾ ਨਹੀਂ ਕਿੰਨੇ ਦੀ ਵੱਛੀ ਵੇਚ ਦਿੰਦੇ ਕੱਲੀ।
ਸਹੀ ਗੱਲ ਆ।
ਜਿਹੜੀ ਗੱਲ ਆ, ਵੱਛੀ ਦੀ ਬਹੁਤ ਨਜਾਇਜ਼ ਕੁਆਲਿਟੀ।
ਕਿਉਂਕਿ ਜਿਹੜਾ ਮੂੰਹ ਆ ਨਾ, ਜਮਾ ਅਸਲ ਜਰਸੀ ਹੈਗੀ ਆ ਹਨਾ।
ਹਾਂ, ਰੀਜਨਲ ਪੰਜਾਬ ਵਾਲੀਆਂ ਜਰਸੀਆਂ ਵੀਰੇ ਇਹ ਬੱਚੇ।
ਸਹੀ ਗੱਲ ਆ ਬਾਈ। ਤੇ ਨਗ ਬਾਈ ਅੱਗੇ ਵੀ ਬਾਈ ਇੱਕ ਅੱਧਾ ਹੀ ਲਿਆਉਂਦਾ ਹੁੰਦਾ ਵੱਛੀ ਦਾ, ਇਹ ਲਿਆਵੇ ਕਿ ਨਹੀਂ ਬਾਈ?
ਹਾਂ।
ਬਾਕੀ ਚੜਾਈ ਚੜੂਈ ਪਿੱਛੇ ਦੋਵਾਂ ਦੀ ਨਾ ਇੱਕ ਨੰਬਰ ਆ ਗਈ।
ਪਿੱਛੇ ਪਿੱਛੇ ਦੀਆਂ ਬਹੁਤ ਚੰਗੀਆਂ ਵੀਰੇ, ਪਿੱਠ ਦੀਆਂ ਵੱਛੀਆਂ।
ਸਹੀ ਗੱਲ ਆ।
ਉਧਰ ਪੱਤੇ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।